ਆਹ ਵੇਖ ਲਓ, ਕਰ ਲਈਆਂ ਕਮਾਈਆਂ ਇਹਨਾਂ ਨੇ। ਅੱਜ ਦਾ ਬਲੌਗ ਸ਼ੁਰੂ ਆ ਆਪਣਾ।
ਸ਼ੁਰੂ ਆ।
ਤੇ ਹੋਰ
ਸਾਰੀ ਉਮਰ ਕੰਮ ਹੀ ਕਰੀਏ ਨਾ ਵੀਰ ਜੀ, ਕਿਤੇ ਰੈਸਟ ਵੀ ਚਾਹੀਦੀ ਬੰਦੇ ਨੂੰ। ਸਰੀਰ ਨਾਲ ਰੋਟੀ ਵਧੀਆ।
ਨਹੀਂ, ਸੌ ਘੰਟਾ ਘੰਟਾ ਹੋਰ ਸੌਣਾ ਫਿਰ ਜੇ ਤੈਨੂੰ ਇਹ ਗੱਲ ਆ।
ਨਹੀਂ, ਮੈਂ ਉੱਠ ਪਿਆ।
ਹੈ ਬਿਸਤਰਿਆਂ ਦੇ ਵਿੱਚ ਚਾਹ, ਜਵਾਨੀ ਵੇਖੋ ਪੰਜਾਬ ਦੀ ਆਪਣੇ ਦੀ।
ਚਾਹ। ਨਜ਼ਾਰੇ ਵਾਲੀ। ਨਜ਼ਾਰਾ, ਮਜ਼ਾ, ਇੰਜੋਇਮੈਂਟ।
ਹਾਂ, ਚਲੋ ਨਿਕਲੋ ਹੁਣ। ਕੀ
ਨੰਬਰ ਮਾਣੇ ਨੂੰ ਬਾਕੀ ਤੋਂ ਹਾਂ ਵੇਲਾ ਇੰਨੇ ਬੰਦੇ ਤੋਂ ਕਿਆ ਕਰ ਆਇਆ ਤੇ ਸਾਈਕਲ ਦਾ ਤੇ ਕੱਲੇ ਕੱਲੇ ਟਰੈਕਟਰ ਤੇ ਚੱਲ ਜਾਣੇ ਆ ਤੇ ਕੱਲੇ ਕੱਲੇ।
ਤੇ ਪਤਾ ਹੀ ਆ ਬੰਦਿਆਂ ਨੂੰ ਵੀ ਹਰਮੇਸ਼ ਨੂੰ ਵੇਖ ਲਿਆ, ਕਹਿੰਦੇ ਵੀ ਇਹ ਜਿਹੜਾ ਹਮੇਸ਼ ਆ ਇੱਕ ਬਾਹਣਾ ਬਾਲਾ ਕੱਢਦਾ ਤੇ ਜੇ ਮਹਾਰਾਜ ਨੇ ਸਰੀਰ ਬਖਸ਼ਿਆ ਹੁੰਦਾ ਤੇ ਬੰਦਾ ਮਾਰ ਦੇਣਾ। ਆ ਲੈਂਬਰ ਐਥਲੀਟ ਸਾਡਾ ਧੜਾਕ
ਨਾਲ ਦੀ ਵੀਡੀਓ ਵੇਖੀ ਨੀ?
ਐਵੇਂ ਹੀ ਲੋਕਾਂ ਦੇ ਬੰਬ ਕੱਢੀ ਜਾਊ।
ਕਹਿੰਦਾ
ਮੈਂ ਨਾ ਸਵੇਰੇ ਢਾਈ ਵਜੇ ਉੱਠ ਕੇ ਤੇ ਇੱਥੋਂ ਬੂਸੋਵਾਲ ਤੱਕ ਦੌੜ ਲਾਉਣਾ, ਵੀ ਜੇ ਤੂੰ ਇੱਥੇ ਹੀ ਦੌੜ ਲਾਉਣ ਡਿਆ, ਤੂੰ ਪੰਜਾਬ ਕੋਈ ਭਰਤੀ ਭੁਰਤੀ ਵੇ ਪੁਲਿਸ ਵਾਲਿਆਂ ਦੀ।
ਥੋੜਾ ਇੱਥੇ ਦੌੜੀ
ਆਹ ਤੇ ਹੋਰ ਹੋਰ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਪਾਰ ਇੱਕ ਖਾਦ ਪਾਉਨੇ ਆ ਤੇ ਇੱਕ ਆਪਾਂ ਆ ਬਟਰਾਲੀ ਦੀ ਨਵੀਂ ਆ ਗਈ। ਆ ਸਵਰਾਜ ਲੰਗਾ ਫੇਰ ਖਲੋਤਾ, ਟਾਇਰ ਚਾੜਨ ਵਾਲਾ ਰਹਿ ਗਿਆ, ਬਾਕੀ ਹੋ ਗਿਆ ਕਲੀਅਰ। ਹਾਂ, ਦੱਸਦੀ ਹੈ ਵੀ ਮੈਂ ਹੈਗੀ ਆ। ਬੰਦੇ ਸਾਰੇ ਆਪਣੇ ਆ ਗਏ, ਹੁਣ ਆਪੋ ਆਪਣੀਆਂ ਡਿਊਟੀਆਂ ਤੇ ਬੰਦੇ ਭੁਗਤ ਜਾਣਗੇ। ਓਏ ਆਪਾਂ ਨੂੰ ਕਿਰਾਇਆ ਤਾਂ ਪੁੱਛ, ਕਿਰਾਇਆ ਭਾੜਾ।
ਮੈਂ ਕੋਲ ਦੇਣਾ ਚਾਹ, ਬਾਕੀ ਪੁੱਛ ਲੈਣੇ ਆ। ਕਹਿੰਦੇ ਹੋਣੇ ਕਿ
ਗੱਲ ਤੇ ਨਹੀਂ ਕੀਤੀ ਉਤਰਾ ਸਾਡੇ ਨਾਲ, ਨਾ ਆਖਿਆ ਹੀ ਸਾਨੂੰ।
ਹਾਂ, ਉਹ ਤੇ ਗਿਆ ਸੀ ਕਿਰਾਇਆ ਉੱਥੇ ਦੇ, ਬਾਕੀ ਤੁਸੀਂ ਆਪੇ ਕਰ ਲਓ।
ਪਾਰ ਦੇ ਪਾਈਪਾਂ ਦਾ ਸਮਾਨ ਆ ਗਿਆ। ਹਾਂ, ਨਹੀਂ ਪਾੜਦੇ ਨਹੀਂ ਉਤਰਾ, ਪਰ ਖੜਨੇ ਧਿਆਨ ਨਾਲ ਪੈਣੇ।
ਇਹ ਇਹ ਪਾਰ ਫੁਹਾਰੇ ਨਹੀਂ ਚੱਲਣ ਡੇ।
ਇਹ ਕਿਹੜੇ ਕੰਮ ਲਈ ਆ? ਅੱਛਾ ਅੱਛਾ।
ਉਹ ਦੋਵਾਂ ਮੋਟਰਾਂ ਦਾ ਹੋਰ ਸਮਾਨ ਮੰਗਾਇਆ
ਅੱਛਾ, ਆ ਆ ਲੌਕ ਜਗ੍ਹਾ ਤੋਂ ਹੁੰਦਾ ਵਾ
ਉੱਪਰ ਵੀ ਦੱਸ ਦੋ ਵੀ ਬੰਦੇ ਨੂੰ ਜਾਣ ਦਾ ਕਿੱਦਾਂ।
ਹੈ।
ਹੈ। ਇਹ ਲੋਕ ਹੈ, ਇਹਦੇ ਨਾਲ ਪੈਪ ਵਿੱਚ ਜੁਆਇੰਟ ਹੋ ਜਾਂਦਾ ਨਾ।
ਆ ਅੱਛਾ ਅੱਛਾ, ਐ ਲੱਗ ਜਾਂਦਾ ਨਾ।
ਹੂੰ, ਇਦਾਂ ਲੱਗ ਜਾਣਾ, ਫਿਰ ਨਿਕਲਦਾ ਨਹੀਂ ਪੈਪ।
ਉਹਦਾ ਆਪਣੇ ਜਿਵੇਂ ਹਿਸਾਬ ਸੂਬ ਆਪਣੇ ਕਾਮਯਾਬ ਹੋ ਜਾਣਾ ਇਹ ਕੰਮ।
ਆਪਣੇ ਦੇ ਅਸੀਂ ਭਰੀ ਆ ਬੜੀ ਵਧੀਆ ਕਣਕ ਕਾਮਯਾਬ।
ਲਓ ਜੀ, ਆਪਣੇ ਆ ਗਏ ਪੈਪ, ਉਦਾਂ ਹੀ ਜਾਵਾਂਗੇ ਪਾਰ।
ਹਾਂ, ਹੁਣ ਤੇਰੀ ਮੋ ਇੱਕ ਤੇ ਸੁਹਾਗਾ ਮਰਾਈਏ ਤੇ ਉਹਨੂੰ ਵੀ ਉਰਲੀ ਮੋਟਰ ਨੂੰ ਵੀ ਚਲਾਈਏ।
ਕਿਹੜੀ ਮੋਟਰ?
ਆ ਇਹਨਾਂ ਵਾਲੀ ਯੂ ਆਪਣੇ ਯੂਪੀ ਵਾਲਿਆਂ ਵਾਲੀ, ਵੀਰ ਵਾਲੀ। ਅੱਜ ਇੱਕ ਪਾਰ ਖਾਦ ਦੀ ਤਿਆਰੀ, ਇੱਕ ਪਾਈਪ ਲਾਈਨਾਂ, ਜਿੱਦਾਂ ਜਿੱਦਾਂ ਵੀ ਹੋਇਆ ਸਾਰਾ ਸਿਸਟਮ ਰੋਗ। ਤੇ ਮੇਰੇ ਵੀਰ ਹਰ ਵਾਰੀ ਆਨੇ ਆ ਆਪਣੇ ਖਨੌਰੀ ਬਾਰਡਰ ਤੇ ਡੱਲੇਵਾਲ ਸਾਹਿਬ ਜਿਹੜੇ ਬੈਠੇ ਆ, ਵੱਧ ਤੋਂ ਵੱਧ ਸਾਰੇ ਵੀਰ ਪਹੁੰਚੋ। ਤੇ ਅਸੀਂ ਪ੍ਰੋਗਰਾਮ ਬਣਾਉਣਾ, ਦੋ ਕੁ ਦਿਨ ਆਪਣੇ ਘਰੇ ਪ੍ਰੋਗਰਾਮ ਸੀ ਤਾਂ ਕਰਕੇ ਜਾਇਆ ਨਹੀਂ ਗਿਆ। ਅਸੀਂ ਵੀ ਜਾਣਾ ਉੱਥੇ, ਉਦੋਂ ਤੁਹਾਨੂੰ ਅਪਡੇਟ ਦਵਾਂਗੇ। ਵੱਧ ਤੋਂ ਵੱਧ ਮੇਰੇ ਵੀਰ ਉੱਥੇ ਪਹੁੰਚੋ, ਕਿਉਂਕਿ ਆਪਣੀ ਉੱਥੇ ਲੋੜ ਆ ਕਿਸਾਨਾਂ ਦੀ। ਵਾਹਿਗੁਰੂ ਕਿਰਪਾ ਕਰਨ, ਉਹਨਾਂ ਦਾ ਜਿਹੜਾ ਉਹਨਾਂ ਨੇ ਟੀਚਾ ਮਿੱਥਿਆ ਵਾ ਉਹਦੇ ਵਿੱਚ ਭਲੀ ਕਰਨ, ਕਿਰਪਾ ਕਰਨ। ਹਨਾ ਆਪਣੀ
ਦੱਸਾਂ ਗੱਲ ਕੀ ਆ?
ਹੈਗੀ ਆ ਵੀ।
ਕਿਸੇ ਨੇ ਪਤਾ ਵੇਖਣ ਵਾਲੇ ਨੇ ਕਹਿਣਾ ਵੀ ਇਹਦੇ ਦਿਮਾਗ 'ਚ ਨੁਕਸ। ਜਿਹੜਾ ਤੜਕੇ ਚਾਰ ਵਜੇ ਉੱਠ ਕੇ ਦੌੜ ਲਾਉਣੀ ਨਾ ਨਿਰਣੇ ਕਾਲਜੇ ਖਾਲੀ ਪੇਟ, ਬਹੁਤ ਸਰੀਰ ਫਿੱਟ ਰਹਿੰਦਾ ਬੰਦੇ ਦਾ।
ਹੂੰ, ਨਹੀਂ ਤੇ ਫਿਰ ਤੂੰ ਮੈਨੂੰ ਕਹਤਾ ਉਹਨਾਂ ਤੇਰੇ ਦਿਮਾਗ 'ਚ ਫਰਕ ਪੈਂਦਾ ਹੋਰ।
ਨਹੀਂ, ਮੈਂ ਤੇ ਤੈਨੂੰ ਉਦੋਂ ਹੱਸਣ ਦਿਆਂ ਵਾਂ, ਚੰਗੀ ਗੱਲ ਆ ਵੈਸੇ ਤੇ।
ਅੱਛਾ,
ਉਦੋਂ ਤੂੰ ਮਿਲਿਆ ਤੇ ਤੇਰਾ ਲਦਾ ਨਾ ਮੈਂ ਫਿਰ ਲੇਂਬਰ ਨੂੰ ਫੜਨਾ, ਲੇਂਬਰ ਨੂੰ ਫੜਨਾ, ਵੇ ਬਲੌਗ ਲਾਉਂਦਾ।
ਨਹੀਂ ਤੇ ਲੈਂਬਰ ਹੋਣਾ ਨੂੰ ਮੈਂ ਕੀ ਆਖਿਆ? ਲੈਂਬਰ ਹੋਣਾ ਨੂੰ ਥੋੜਾ ਫੜਨ, ਮੈਂ ਤਾਂ ਚਾਣ ਚੱਕ ਹੀ ਉਦੋਂ ਦੌੜ ਲਾਉਣ ਡਿਆ, ਤੂੰ ਗਾੜੀ ਆ।
ਮੈਂ ਉਹ ਮੈਨੂੰ ਮਿਲਿਆ, ਮੈਂ ਜਾ ਕੇ ਛੇ ਵਜੇ ਤੇ ਜਾ ਕੇ ਇਹਨੇ ਉਠਾ ਲਿਆ ਮੈਂ ਸਵਾ ਛੇ।
ਨਹੀਂ, ਉਹ ਤਾਂ ਤੇਰਾ ਆਪਾਂ ਵੇਖਿਆ ਹਿਸਾਬ ਕਿਤਾਬ ਦੇ।
ਚਾਹ ਮੈਂ ਚਾਹ ਆਪਣੀ ਚਾਕੂ ਦਾ ਬਣਾਈ, ਚਾਹ ਬਣਾ ਕੇ ਖਾਇਆ ਉਹਨੂੰ, ਕਿਸੇ ਨੂੰ ਆਵਾਜ਼ ਨਹੀਂ ਮਾਰੀ ਮੈਂ।
ਆ ਮੈਂ ਵੀ ਮੈਂ ਵੀ ਆਇਆ ਸੀ ਉਦਣ।
ਇਹ ਤੇਰਾ ਪਹਿਲਾਂ ਵੀ ਰਿਕਾਰਡ ਹੁੰਦਾ ਸੀ ਜਦੋਂ ਆਪਾਂ ਝੋਂਦਿਆਂ ਝੁੰਦੇ ਸੀ।
ਤੇ ਮੈਂ ਜਾ ਕੇ ਚਾਹ ਬਣਾ ਕੇ ਪਤੀਲੀ ਅੰਦਰ ਖੜ ਕੇ ਫੇਰ ਇਹਨੂੰ ਆਵਾਜ਼ ਮਾਰੀ ਵੀ ਚਾਹ ਪੀ ਲਓ ਉੱਠ ਕੇ।
ਤੂੰ ਤੇ ਦੋ ਘੰਟੇ ਵੇ ਕੱਟਣ ਹੀ ਜਾਂਦਾ ਘਰੇ ਦੇ।
ਦੋ ਘੰਟੇ ਨਹੀਂ ਯਾਰ, ਉਹ ਨਹੀਂ
ਦੋ ਘੰਟੇ ਬੱਸ ਤੋਂ ਮੁੜ ਜਾਂਦਾ ਏ।
ਹਾਂ, ਇਹਨੂੰ ਨੀਂਦ ਨਹੀਂ ਆਉਂਦੀ ਯਾਰ।
ਗੱਲ।
ਸ਼ਰਾਬ ਪੀ ਕੇ ਤੁਰਿਆ ਫਿਰਦਾ ਰਹਿੰਦਾ।
ਉਹ ਨਹੀਂ ਸਾਲਾ ਨਾ ਐਂਡ ਜੋ ਦੂਜੇ ਬੰਨੇ ਲਾਈ ਜਾਂਦਾ, ਉਧਰ ਉਹ ਬਲੌਗ ਬਣਾਈ ਜਾਂਦਾ, ਤੂੰ ਸ਼ਰਾਬ ਲਾਈ ਲਾਈ ਜਾ ਵਿੱਚ।
ਨਹੀਂ ਨਹੀਂ, ਏਦਾਂ ਹੀ ਆ।
ਇਹ ਕੰਪਨੀਆਂ ਫੇਲ ਕਰਤਾ ਸਵਰਾਜ। ਓਏ ਅੱਜ ਕਿੰਨੇ ਦਿਨ ਹੋ ਗਏ ਇਹਨੂੰ?
ਇਹਨੂੰ ਦੋ ਦਿਨ ਹੋ ਗਏ। ਇਹਦਾ ਫੋਰ ਬਾਈ ਫੋਰ ਨਹੀਂ ਆਪਣੇ ਖੁਬੇ ਦੋ।
ਇਹ ਤੁਸੀਂ ਵੇਖ ਲਓ ਵੀ ਇਹਨੂੰ ਅੱਠ ਦਿਨ ਹੋ ਗਏ ਇਹ ਖਲੋਤੇ ਨੂੰ।
ਕਰਦਾ ਮੈਂ ਕਰਦਾ ਇਹਦਾ ਫੋਰ ਬਾਈ ਫੋਰ ਨਹੀਂ ਖੁਬੇ ਦੋ।
ਇਹ ਤਿੰਨਾਂ ਇਹ
ਕੱਢਣ ਗਿਆ ਸੀ ਉਹਨੂੰ। ਉਹ ਫੋਰ ਬਾਈ ਫੋਰ ਨੂੰ ਕੱਢਣ ਗਿਆ ਤੇ ਉਦੋਂ ਇਹਦਾ ਥੋੜਾ ਜਿਹਾ ਨੁਕਸਾਨ ਹੋ ਗਿਆ।
ਨੁਕਸਾਨ ਕੀ ਹੋ ਗਿਆ? ਸਮਾਨ ਮਿਲਦਾ ਨਹੀਂ ਇਹਦਾ।
ਸਾਰਾ ਕੁਝ ਸਾਰਾ ਕੁਝ ਮਿਲਦਾ।
ਤੇ ਅੱਜ ਅੱਠ ਦਿਨ ਹੋ ਗਏ ਇਹਨੂੰ ਖੁੱਲੇ ਨੂੰ।
ਸੁਲਤਾਨਪੁਰ ਲੁੱਟੀ ਜਾਂਦੇ, ਪਤਾ ਨਹੀਂ ਕੀ ਗੱਲ। ਉਹ ਉਹਦਾ ਭਾਜੀ ਬੜਾ ਫਰਕ ਜੇ ਰੇਟ ਦਾ।
ਹਾਂ।
ਆਪ ਆਪਾਂ ਨੂੰ ਤਾਂ ਬਾਈ ਸੌ ਦੀ ਇਹ ਮਿਲਦੀ ਜੇ ਉੱਥੋਂ, ਇਹਨਾਂ ਤਿੰਨ ਹਜ਼ਾਰ ਦੀ ਪੂਰੀ ਦਿੱਤੀ ਜੀ।
ਹੂੰ।
ਜਾ ਮੋਹਨ, ਚਾਹ ਲਿਆ ਦੇ ਇੱਕ, ਛੱਡ ਕੇ ਮੇਰੇ ਚਾਹ ਲਿਆ ਦੇ।
ਅੱਛਾ,
ਗੱਲ ਕੋਈ ਨੀ, ਤੁਹਾਡੇ ਖਾਤੇ 'ਚ ਲਿਖੇ ਗਏ ਆ।
ਚਾਹ ਫੜ ਲਿਆ ਭੱਜ ਕੇ ਯਾਰ ਹੋਰ।
ਜਾ ਲਿਆ ਦੇ ਇੱਕ।
ਹਾਂ,
ਤੁਹਾਡੇ ਖਾਤੇ 'ਚ ਲਿਖੇ ਗਏ ਆ। ਉਹ ਭੱਜ ਲੱਗਾ, ਕਹਿ ਦੋ ਉਹਨੂੰ।
ਕੋਈ ਨਹੀਂ, ਉਹ ਇਹਨੇ ਉੱਥੇ ਜਾ ਕਰਨਾ ਓਏ। ਐ ਵੇਲੇ ਸਾਰੀ ਦਿਹਾੜੀ ਦਾ ਕੰਮ ਜਿਸ ਤਰ੍ਹਾਂ ਵੀ ਥੋੜਾ ਬਾਲਾ ਜਿੰਨਾ ਵੀ ਹੁੰਦਾ ਕੰਮ ਕਰ ਕੁਰ ਕੇ ਟਰੈਕਟਰਾਂ ਦਾ ਫਿਰ ਤੋਰ ਦਈਦੇ ਆ। ਇਹਦੇ ਨਾਲ ਆਪਣਾ ਉਹ ਲੈਂਬਰ ਟਰੈਕਟਰ ਤੇਲ ਕਿੰਨਾ ਮੈਟ ਚ ਕੀ ਪੱਧਰੀ ਮਾਰਦਾ ਸੱਤਿਆ ਆ। ਮੈਂ ਜਿੰਨੇ ਦਿਨ ਹੋ ਗਏ ਇੱਥੇ ਵੇਖਣ ਡਿਆ, ਇੰਨਾ ਵਜਨ ਤੁਸੀਂ ਉੱਤੇ ਪਾਇਆ, ਇਹ ਖਰਾਬ ਹੀ ਰਹਿੰਦਾ ਟਰੈਕਟਰ।
ਨਹੀਂ, ਅ- ਐਡਾ ਟਰਾਲਾ ਲੈ ਕੇ ਕੋਈ ਵੀ ਟਰੈਕਟਰ ਤੁਰ ਜੇ ਉੱਥੇ ਰੇਤਾ ਦੇ ਵਿੱਚ।
ਯਾਰ ਤੁਰਦਾ ਹੋਵੇ ਅਰਜਨ ਫੀਟਾ ਜਾਂ ਟਰੈਕਟਰ ਤੁਹਾਡੇ ਵਾਲਾ, ਉਹ ਜ਼ਿਆਦਾ ਤੁਰਦਾ ਹੀ।
ਇੱਥੋਂ ਲੈ ਕੇ ਤੇ ਬੰਦਾ ਉਹ ਤੱਕ ਜਿੱਥੇ ਪੈਰ
ਅੱਛਾ, ਹੁਣ ਹੀ ਤੁਰਦਾ ਫੀੜਾ ਜਿਹਾ।
ਹਾਂ,
ਜਾਂ ਤੂੰ ਆਪਦੀ ਬੈਂਚ ਵਿੱਚ ਮਾਰੀ ਜਾਣਾ।
ਉਹਨੇ ਉਹ
ਕੀ ਆਂਦਾ ਵਾ ਹਮੇਸ਼ਾ ਦੀ?
ਪਤਾ ਨਹੀਂ ਕੀ ਬਾਹਰਿਆਂ ਦੀ।
ਨਹੀਂ, ਪ੍ਰੈਸ਼ਰ ਦੀ ਗੱਲ ਕਰਦੇ ਆਪਾਂ ਜਿਹੜੀ ਲਾਉਣ ਡਏ ਆ ਪੈਲੀਆਂ 'ਚ, ਉਹ ਲਾ ਦੱਸਦੇ ਕਿ ਦਸ ਫੁੱਟ ਤੇ ਮਾਰਦਾ, ਦਸ ਤੋਂ ਉਧਰੋਂ
ਆਹੋ।
ਜੋ ਬਣਾ ਓਏ,
ਮਾਰਦਾ।
ਹੂੰ, ਵੀਹ ਫੁੱਟ ਤੇ ਫਰਕ।
ਉਹ ਜੋ ਬਣਾ, ਉਹ ਜੋ ਬਣਾ, ਜੋ ਬਣਾ।
ਬਹੁਤ ਵਧੀਆ ਸਿਸਟਮ ਆ ਬਾਬਾ ਜੀ,
ਨਹੀਂ ਵਧੀਆ, ਜੇ
ਕਹਿੰਦਾ ਫੀੜਾ ਜਿਹਾ
ਹਨਾ?
ਤੈਨੂੰ ਸਿਸਟਮ ਚੰਗਾ ਲੱਗਾ ਘੁੱਦਿਆ ਫੇਰ ਸਾਰਿਆਂ ਨੂੰ ਹੋ ਗਿਆ।
ਜੋ ਨੇ ਕਹਿੰਦਾ।
ਤੇ ਤੂੰ ਅੱਜ ਦੋਹਰੀ ਠੋਕ ਦੇ ਫੇਰ
ਹਾਂ, ਵਧੀਆ ਲੱਗਾ। ਠੀਕ, ਨਹੀਂ ਨਹੀਂ, ਉਹ ਤੇ ਉਹ ਰੱਖਣਾ ਪੈਂਦਾ, ਦੂਜੇ ਇੱਟਾਂ ਵੀ ਲਾ ਕੇ ਪਈਆਂ ਮੇਰੇ ਵੇਲਾ ਤੇ ਮੇਰੇ ਉਹ ਕੱਸ ਦਈਦਾ ਵਾ,
ਵੇਖ ਲਾ। ਹੂੰ,
ਨਹੀਂ, ਇਹਨੇ ਖਿਆਲ ਨਹੀਂ
ਹੁਣ ਉਹਦਾ ਪੰਪ ਥੋੜਾ ਹੋਰ
ਪਰ
ਯਾਰ ਜੋ ਉਹਨੇ ਕੀਤਾ,
ਐਡਵਾਂਸ ਕਰ ਦੇਣਾ।
ਉਹ ਉਹ ਉਹਨਾਂ ਕੁ ਫਰੀ।
ਇਹਦੇ ਵਾਸਤੇ ਨਹੀਂ ਗੱਲ।
ਅੱਜ ਪਪੂਲਰਾਂ ਦੇ ਵਿੱਚ
ਧਿਆਨ ਨਾਲ ਕੱਲੇ ਕੱਲੇ ਜਾਇਓ, ਦੋ ਦੋ ਜਾਣੇ ਨਾ ਜਾਇਓ।
ਆਹੋ ਬੰਦੇ ਨਾ ਪੈ ਜਾਣ ਪਪੂਲਰਾਂ 'ਚ।
ਇੱਕ ਦੂਜੇ ਨੂੰ ਪੈਣ ਆ ਨਹੀਂ, ਜਿਹੜੇ ਜਿਹੜੇ ਪਪੂਲਰ ਵੱਡੇ ਉਹਨਾਂ ਚ ਪਾਉਣੀ ਨਾ ਆਪਾਂ, ਜਿਹੜੇ ਪਪੂਲਰ
ਪੰਜਾਹ ਹਜ਼ਾਰ ਸਾਰਾ। ਹੂੰ,
ਇਹਦਾ ਮਤਲਬ ਵੀ ਦੋ ਕਿੱਲਿਆਂ ਵਿੱਚ
ਵੱਡੇ ਆਪਾਂ
ਹੈਂ,
ਪੰਜਾਹ ਹਜ਼ਾਰ ਦਾ ਸਰਦਾ ਨਾ।
ਜਿਹੜੇ ਵੱਢਣ ਦਾ ਹੀ ਗੱਲ ਪਪੂਲਰ ਉਹਨਾਂ ਚ ਪਾਉਣੀ ਨਾ।
ਆਹੋ ਆਹੋ। ਪਪੂਲਰ ਬਚਾ ਕੇ ਟਰਾਲੀ ਮੋੜਨੀ ਮੇਰੇ ਵੀਰ, ਚੰਗਾ ਪਪੂਲਰਾਂ ਦਾ ਖਰਚਾ ਬੜਾ ਹੋਇਆ ਜੋ।
ਅਸੀਂ ਤੇ ਵੀਰ ਜਿੰਨਾ ਹੋ ਸਕਿਆ ਬਚਾਵਾਂਗੇ, ਪਰ ਬਾਕੀ ਟਰੈਕਟਰ ਦਾ ਕੁਝ ਨਹੀਂ ਕਹਿ ਸਕਦੇ।
ਨਹੀਂ, ਸਿੱਧਾ ਵਾੜ ਲਿਆ ਅੰਦਰ, ਤੁਹਾਨੂੰ ਬਾਹਲੀ ਜ਼ਿਆਦੀ ਨਹੀਂ, ਸਿੱਧਾ ਵਾੜ ਕੇ ਉੱਤੋਂ ਦੀ ਘੁਮਾ ਲਿਆ ਹੁੰਦਾ ਟਰੈਕਟਰ ਤੇ ਪੱਧਰ ਪੁੱਧਰ ਆਪੇ ਇਹਨਾਂ ਕਰੀ ਜਾਣੀ ਨਾਲੋਂ ਨਾਲ ਹੀ।
ਹਾਂ ਹਾਂ, ਟਰੈਕਟਰ ਤੁਰਨੇ ਆਪਣੇ ਸੌਖੇ ਚਾਹੀਦੇ, ਬਾਕੀ ਨਹੀਂ ਪਤਾ।
ਜੇ ਨਾ ਪਪੂਲਰਾਂ ਦੇ ਅੰਦਰ ਵੜਨਗੇ, ਬਾਹਰ ਲਾਈ ਜਾਓ ਗਾੜੀ, ਕਿਰਾਏ ਨਾਲ ਖਿੱਚੀ ਜਾਊ ਹਨਾ ਫਿਰ।
ਹੂੰ ਨਾਲ ਬੜਾ ਬਲੌਗ ਬਣਾ ਲਓ ਇਹਨਾਂ ਦਾ ਕਿ ਆਪੋ ਆਪਣਾ ਜ਼ਿੰਮੇਵਾਰ ਆ ਉੱਥੇ ਹੁਣ।
ਆਹੋ, ਆਵੇ ਬਣ ਗਿਆ ਵਾ।
ਬਾਣਾ ਇਹਦਾ ਭਰਾਵਾ ਇੱਕ ਕੰਪਲੀਟ ਕਰਨੀ ਵੀਰ ਜੀ, ਬਾਣਾ ਇਹਨੇ ਮੈਨੂੰ ਇਦਾਂ ਕੀਤਾ, ਇਹਨੇ ਇਦਾਂ ਕੀਤਾ।
ਆਹੋ।
ਰੱਟਾ ਖਾਣੇ ਫੜੇ ਜਾਵਾਂਗੇ। ਮੋਹਨ ਬੜੀ ਕੰਪਲੀਟ ਕਰਦਾ ਬਾਅਦ ਚ।
ਸੁੱਖਿਆ, ਚਾਹ ਪੀ ਲੈ। ਹਾਂ।
ਨਹੀਂ, ਮੋਹਨ ਛੇਤੀ ਸ਼ਿਕਾਇਤ ਨਹੀਂ ਲਾਉਂਦਾ। ਮੋਹਨ ਉਦਾਂ ਮੈਨੂੰ ਦੱਸ ਦਿੰਦਾ, ਫੋਨ ਤੇ ਵੀਡੀਓ ਪਾ ਦਿੰਦਾ ਵਾ।
ਨਹੀਂ ਤੇ
ਮਹਾਂ ਹੀ ਅੱਜ ਦਹੀਂ ਦਿਨੀ ਜੁੜਿਆ ਕਿਤੇ, ਮਹਾਰਾਜ ਵਧਾਈਆਂ ਬਖਸ਼ੇ ਇਹਨਾਂ ਵੀਰਾਂ ਨੂੰ।
ਬੁਲਾਓ ਪਾਓ। ਫੋਰ ਬਾਈ ਫੋਰ ਬਾਈ ਫੇਰ ਕੁੱਬ ਗਏ ਤੇ ਫੇਰ ਹੁਣ ਚੱਲਿਆ ਵਾ।
ਤੇ
ਫੋਰ ਬਾਈ ਫੋਰ ਨੂੰ ਕੱਢਣ ਚੱਲਿਆ ਏ।
ਕਾਹਦਾ ਤੂੰ ਰਹਿਣ ਦੇ, ਅਸੀਂ ਕਢਾ ਲਾਂਗੇ ਫੋਰ ਬਾਈ ਫੋਰ। ਅੱਗੇ ਭੈਂ ਫੋਰ ਬਾਈ ਫੋਰ ਨੂੰ ਕੱਢਣ ਗਿਆ, ਅੱਜ ਦਸਵੇਂ ਦਿਨ ਤੁਰਿਆ ਖੱਤੇ 'ਚ।
ਕੱਢ ਦਿੱਤੇ ਨਾ ਤਿੰਨ ਕੱਢੇ
ਕੱਢ ਕਾਹਦਾ ਕੀਤਾ? ਜੇ ਫੋਰ ਬਾਈ ਫੋਰ ਅੱਗੇ ਤੇ ਪਿੱਛੇ ਪਾਲੇ ਨਾ, ਇਹ ਅੱਧ ਚੋਂ ਪਾੜ ਜਾਣਾ।
ਨਹੀਂ ਨਹੀਂ, ਭੁਲੇਖੇ। ਨਹੀਂ, ਭੁਲੇਖਾ ਭੁਲੇਖਾ ਹੋਏ।
ਤੇ ਹੋਰ ਨਹੀਂ ਭੁਲੇਖਾ।
ਨਹੀਂ ਨਹੀਂ ਨਹੀਂ, ਟਰੈਕਟਰ ਬੜਾ ਬੜਾ ਆਸਾਨ, ਮੈਂ ਚਲਾਇਆ ਨਾ ਟਰੈਕਟਰ, ਬੜੇ ਆਸਾਨ ਆ ਬਹੁਤ।
ਤੂੰ ਨਿੱਕੇ ਹੁੰਦਿਆਂ ਚਲਾਇਆ ਹੋਣਾ ਕਿਤੇ।
ਨਿੱਕੀ ਹੁੰਦਿਆਂ ਨਹੀਂ, ਸਵਰਾਜ ਸਵਰਾਜ ਹੀ ਆ ਤੂੰ।
ਅਰੇ ਭਾਈ ਨੂੰ ਖੂਬੀਆਂ ਨਹੀਂ ਪਤਾ ਇਹਦੀਆਂ।
ਨਹੀਂ, ਇਹਦੀ ਚਲਾਕੀ
ਪਤਾ ਮੈਨੂੰ।
ਹੁ- ਹੁ- ਹੁਣ ਅਰਜਨ ਦੇ ਵਿੱਚ ਤਿੰਨ ਰੜ ਸਿਰਫ ਹਿੱਸੇ 'ਚ ਹੁੰਦੇ ਆ ਤੇ ਇਹਦੇ
ਬੜੀ ਟਰੈਕਟਰ ਦੀ ਤੇ।
ਉਹ ਤਿੰਨਾਂ ਨਾ ਉਹ ਤਿੰਨਾਂ ਨਟਾਂ ਨਾਲ ਹੀ ਨਹੀਂ ਗਏ ਤਾਂ ਖੁੱਲਾ, ਤੇ ਭਾਵੇਂ ਤੇਰਾਂ ਲੱਗੇ ਆ ਤੇ ਅੱਠ ਦਿਨ ਹੋ ਗਏ ਇਹਨੂੰ ਖੁੱਲੇ ਨੂੰ।
ਤੇਰਾਂ ਰੜ ਆ ਹਿੱਸੇ 'ਚ। ਫਾਇਦਾ ਕੀ ਆ? ਬ੍ਰੇਕਾਂ ਨੱਪ ਕੇ ਬੰਦ ਕਰੋ ਤੇ ਬਾਅਦ ਲਾ ਲਾ ਸਟਾਰਟ ਕਰੋ, ਫਾਇਦਾ ਕੀ ਆ?
ਏਦਾਂ ਖੜਾ ਹੁੰਦਾ।
ਜੀ ਜੀ ਕਰਦਾ ਵਾ ਉਹਦਾ।
ਆਪਣੀ ਪਾਰ ਦੀ ਤਿਆਰੀ ਅੱਜ ਬਿਜੀ ਸ਼ਡਿਊਲ।
ਸਾਡੇ ਲਈ ਮਾੜੀ ਮੋੜ ਖਿੱਚਿਆ ਕਰ ਵੀ।
ਲੈ ਯਾਰ ਮੈਂ ਤੇਰੀ ਫੋਟੋ ਸਭ ਤੋਂ ਜ਼ਿਆਦਾ ਆਉਣ ਡਈ ਅੱਜ ਬਲੈਕ। ਇੱਕ ਆਪਾਂ ਖਾਦ ਪਾਰ ਲੰਘਾਉਣੀ, ਇੱਕ ਆਪਾਂ ਪਾਈਪਲਾਈਨ ਪਾਰ ਲੰਘਾਉਣੀ, ਇੱਕ ਆਪਾਂ ਖਾਦ ਵਾਲਾ ਟਰੈਕਟਰ ਲੰਘਾਉਣਾ।
ਆ ਪੈਪ ਲਾਣ, ਇੱਕ ਪੈਪ ਪੂਰੀ ਦੂਜੇ ਫੁਹਾਰੇ ਪਾਉਣੇ ਆ।
ਫੁਹਾਰੇ ਫੁਹਾਰੇ ਹਾਂ। ਤੇ ਹਰਮੇਸ਼ ਗਾਡਰ ਆਂਦੇ ਨੂੰ ਗਾਡਰ, ਤੈਨੂੰ ਗਾਡਰ ਆਂਦੇ ਕਿਉਂ ਸੀ ਪਹਿਲਾਂ ਦੱਸ ਹੁਣ ਸਾਰਿਆਂ ਵੀਰਾਂ ਨੂੰ।
ਹਾਂ, ਗਾਡਰ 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 ਤੁਹਾਡੇ ਨਾਲ ਕੰਮ ਬਹੁਤ ਜ਼ਿਆਦਾ ਕੀਤਾ ਵਾ।
ਹਾਂ
ਪਹਿਲੋਂ ਕੰਮ ਹੱਥਾਂ ਨਾਲ ਸਾਰਾ ਕਰੀਦਾ, ਵੱਟਾਂ ਬੰਨੇ ਸਾਰੇ। ਹੁਣ ਸੁੱਖ ਬੱਝਾ, ਸਾਨੂੰ ਮਸ਼ੀਨਾਂ ਮਿਲ ਗਈਆਂ ਵਾ।
ਹਾਂ, ਉਦੋਂ ਡੈਡੀ ਨੇ ਨਾਂ ਰੱਖਿਆ ਗਾਡਰ।
ਹਾਂ, ਮਾਵੇਂ ਉਹਨਾਂ ਨੇ ਵੱਡਿਆਂ ਨਾਲ ਕੰਮ ਬਹੁਤ ਕੀਤਾ ਹੈ।
ਹਾਂ
ਇਹਨਾਂ ਨੇ ਬਹੁਤ ਕੰਮ ਇਹਨਾਂ ਨਾਲ ਕੀਤਾ, ਆਪਦੇ ਮਾਂ ਪਿਓ ਨਾਲ ਰਲ ਕੇ ਕੰਮ ਕੀਤਾ।
ਚਲੋ ਹਾਂ
ਇਹਨਾਂ ਦਾ ਤਫਾਕ ਆ।
ਬਸ
ਪੰਜ ਛੇ ਸੌ ਕਿੱਲਾ ਪੈਲੀ ਦਾ ਵਾ, ਹੁਣ ਮਸ਼ੀਨਾਂ ਨਾਲ ਸਾਂਭੀ ਜਾਈਦਾ ਵਾ।
ਵਾਹ, ਨਜ਼ਾਰੇ ਕਿ ਨਹੀਂ ਹੁਣ ਉਤਰਾ।
ਨਜ਼ਾਰੇ ਵੱਜੇ ਆ।
ਲੋ ਵੇਖੀ ਹੁਣ ਟਰੈਕਟਰ ਆਪਣਾ।
ਸੁੱਖ ਵੱਜਾ ਵਾ, ਦੋ ਟਰਾਲੇ ਚੱਲੇ ਤੇ ਜਿਹਦੇ ਰਾਤ ਤੇ ਦੋ ਟਰਾਲੇ ਡੇਢ ਦਿਨ ਚ ਪੈ ਜਾਣੇ ਆ।
ਹਾਂ
ਡੇਢ ਦਿਨ ਚ ਪੈ ਜਾਂਦੇ ਆ ਨਾ।
ਹਾਂਜੀ
ਭਾਲੇ ਨੂੰ ਮੈਂ ਸਾਲਾ ਖਰਾਕ ਖਰੂਕ ਲੈ ਖਾ ਕੇ ਨਹੀਂ ਬੋਰਾ ਤਾਂ ਬੰਦਾ ਚੁਕਾਉਣਾ ਜੋਗਾ ਚਾਹੀਦਾ, ਨਹੀਂ ਤਾਂ ਹੁਣ ਟਰਾਲਾ ਆਇਆ ਨਾ, ਇਹ ਉਹ ਚ ਧੁੱਦਾ ਵੀ ਚੁੱਕੀ ਜਾਂਦਾ।
ਹੋਰ ਹਾਂ, ਉਹ ਦਾ ਮੋਟਰ ਤੇ ਚਲੇ ਗਿਆ ਵਾ।
ਪਤਾ ਨਹੀਂ ਮੋਟਰ ਤੇ।
ਹੁਣ ਅੱਜ ਪਾਰ ਦੀ ਤਿਆਰੀ ਸਾਡੀ ਆ। ਇਹ ਟਾਂਗਾ ਟਰੈਕਟਰ, ਇਹਦੇ ਨਾਲ ਖਾਦ ਸਪਰੇਅ ਸਾਰਾ ਕੁਝ ਇਹਦੇ ਨਾਲ ਹੀ।
ਹਾਂ, ਠੀਕ ਆ ਜੀ। ਖਾਸ ਸਪਰੇਅ ਦਾ ਸਾਰਾ ਕੁਝ ਹੈ। ਸਪਰੇਅ ਦਾ ਵੀ ਇਹਦਾ ਬਣਿਆ ਜੁਗਾੜ।
ਆਹ
ਬੰਦਿਆਂ ਨੂੰ ਸੁੱਖ ਹੋ ਗਿਆ ਵਾ ਕਿ ਯਾਰ ਪੰਪਾਂ ਨਾਲ ਕਰੀ ਦੀ, ਠੰਡ 'ਚ ਮਰ ਜਾਈਦਾ ਹੈਗਾ।
ਤੇ
ਪੰਜ ਸੌ ਕਿੱਲਾ ਦਾ ਪੈਲੀ ਦਾ ਨਾਲ ਆਪ ਕੰਮ ਕਰਦੇ ਸੀਗੇ, ਮਿਹਨਤ ਕਰਕੇ ਬਣਾਤਾ ਇਹਨਾਂ,
ਹਾਂ, ਚਲੋ ਕੱਢੋ ਪਾਣੀ।
ਕਿਉਂਕਿ ਯਾਰ ਹੁਣ ਤੁਹਾਡੀ ਜਨਤਾ ਏ ਸਾਰੀ,
ਹੂੰ।
ਤੁਸੀਂ ਇਸ ਟਾਈਮ ਉਹਨਾਂ ਦੇ
ਬਾਬਾ ਨਾ
ਰਾਜੇ ਆ।
ਨਾਨਕ ਦੀ ਕਿਰਪਾ।
ਹੈਂ,
ਚਲੋ ਹੁਣ ਕੱਢੀਏ ਪਾਣੀ, ਅੱਜ ਬੜੇ ਦਿਨਾਂ ਬਾਅਦ ਪਾਰ ਚੱਲੇ।
ਮੈਂ ਜਦੋਂ ਰਾਜਾ ਬਣ ਜਾਂਦਾ ਨਾ, ਰਾਜੇ ਦੀ ਪਗੜ ਬਲ ਹੋ ਜਾਂਦੀ ਹੈ ਨਾ ਤੇਰੇ ਨਾਲ ਦੀ।
ਹੋ ਹੁਣ ਆ ਗਿਆ ਖਾਦ ਵਾਲਾ ਟਰੈਕਟਰ। ਇਹਨਾਂ ਨੂੰ ਪਹਿਲਾਂ ਪਾਰ ਲੰਘਾਉਣੇ ਆ ਤੇ ਬਾਅਦ ਦੇ ਵਿੱਚ ਆਪਾਂ ਪਾਈਪਾਂ ਵਾਲਾ ਟਰੈਕਟਰ ਪਾਰ ਲੰਘਾਵਾਂਗੇ।
ਆਂਦੇ ਰਹੇ ਨੇ ਕਿ ਕੋਈ ਜਾਂਦੇ ਡਰਨਾ, ਜਾਂਦੇ ਤੈਨੂੰ ਆਂਦੇ ਚੜ ਕੇ ਜਾਂਦੇ ਜਾਂਦੇ ਸਿੱਧਾ ਰੱਖ, ਸਿੱਧਾ ਸਿੱਧਾ ਰੱਖ ਲੈ ਜਾ ਇੱਥੇ ਲਗਾਉਣ ਲੱਗ ਤੇ ਬ੍ਰੇਕ ਲਾ ਕੇ ਜਾਂਦੇ।
ਚਲੋ ਖਾਦ ਲੰਘੀ, ਲਾਓ ਫੇਰ ਫੱਟੇ, ਚੱਲੀਏ ਟਰਾਲਾ ਲੰਘਾ ਲਈਏ। ਓਏ ਹੌਲੀ ਹੌਲੀ ਚੱਲ, ਤੋਰ ਤੋਰ, ਜਾਣ ਡਿਆ ਬਸ। ਹੁਣ ਆਪਾਂ ਲੱਦ ਲਿਆ ਬੋਰ ਵਾਲਾ ਸਮਾਨ ਜਿਹੜਾ ਫੁਹਾਰਿਆਂ ਵਾਲਾ ਲਿਆਂਦਾ, ਉਹ ਲੰਘਾਉਣ ਲੱਗੇ। ਪਹਿਲਾਂ ਖਾਦ ਵਾਲੀ ਟਰਾਲੀ ਲੰਘਾ।
ਡਾਂਗ ਪਾ ਕੇ ਟੁੱਟ ਆਓ ਆ ਫੜੋ।
ਹਾਂ ਹਾਂ, ਬਾਤ ਪਹਿਲਾਂ।
ਚਲੋ ਹੁਣ ਸਮਾਨ ਤੇ ਆਪਣਾ ਲੰਘ ਗਿਆ ਤੇ ਆਏ ਆ। ਇੱਥੋਂ ਫੜ ਲੈ ਪੁੱਤ, ਬਣਾ ਦੇ ਇੱਧਰ ਨੂੰ ਸਾਰਾ।
ਇਹਨੂੰ ਮੈਂ ਕਰਦਾ ਟ੍ਰੇਨਡ ਮਸ਼ੀਨ ਦੇ ਮਗਰ ਨਾ ਇਹਨੂੰ ਉੱਤੇ ਬੋਰੇ ਵਰ ਪਾ ਕੇ ਉੱਥੇ ਬਾਉਣੇ ਆ ਹੈਂਡਲ।
ਇਹਨੂੰ ਟ੍ਰੇਨਡ ਕਰ। ਠੀਕ ਆ, ਤੂੰ
ਆਪੇ ਹੀ ਰੁਕ ਗਈ।
ਮੰਮੀ ਉਹ ਆਈ ਇੰਨਾ ਬੜਾ ਕੋਨੀ, ਬਾਅਦ ਚ ਮੈਂ ਆਉਂਗਾ।
ਹੱਥ ਵੱਜ ਗਏ।
ਨਹੀਂ।
ਨਹੀਂ, ਮੇਰੇ ਵਾਂਗੂ ਉਤਰਾ ਨਾ ਨਾ ਫੜ ਕੇ ਬਣਾਈ ਜਾਈ ਮੋਬਾਈਲ ਮੈਂ ਵੀ
ਚੱਲ ਚੱਲ ਠੀਕ ਆ।
ਚਾਲੂ ਹੋ ਗਈ ਹੈ ਵੀਡੀਓ।
ਹਾਂਜੀ।
ਉਹ ਇਦਾਂ ਹੈਂਡ ਉਹ ਇਹਦਾ ਫਰਕ ਪੈਂਦਾ ਜਦੋਂ ਜਿੰਨੇ ਚਿਰ ਨੂੰ ਬੰਦਾ ਐ ਪਿੱਛੋਂ ਜੇ ਵੇਖ ਕੇ ਐ ਫਾੜ ਜੀ ਰੱਖਦਾ ਨਾ, ਉਹਨੇ ਚਿਰ ਨੂੰ ਸਾਲਾ ਪਹੀਆ ਗੰਦ ਜਾਂਦਾ, ਮੁੜ ਕੇ ਵੇਖਣੀ ਹੋਈ।
ਹਾਂ ਹਾਂ।
ਉਹ ਅਗਲੇ ਸਿਰੇ ਪਹੁੰਚ
ਪਹਿਲੀਆਂ ਦੂਜੀਆਂ ਲੀਆਂ ਦਿਖਦੀਆਂ ਨਹੀਂ ਇਹਦੀਆਂ।
ਅੱਗੇ ਇੱਕ ਵਾਰੀ ਉਸ ਤਰ੍ਹਾਂ ਹੀ ਪਾਈ ਨਾ, ਹੁਣ ਦੂਜੀ ਰੁਕ ਨੂੰ ਪਾਉਣੀ ਆ ਹਰੀ।
ਅੱਛਾ, ਚੱਲੀਏ ਪੁੱਤ ਓਏ। ਹੋਰ ਕਿਹੜਾ ਜਾਣਾ ਆਪਣੇ ਨਾਲ?
ਕਿਆਰੇ ਤੋਂ ਕਿਆਰੇ ਕਿਆਰੇ ਤੋਂ ਕਿਆਰਾ ਚੱਲੀ ਜਾ ਬਾਬਾ।
ਆ ਰੋਟੀਆਂ ਤੇ ਕੰਮ ਸ਼ੁਰੂ ਅੱਜ ਤੇ ਟਾਈਮ ਬੜਾ ਹੋ ਗਿਆ ਆਪਣਾ।
ਚਲੋ ਖੋਲੋ, ਤੁਸੀਂ ਹਮੇਸ਼ਾ ਚੜੋ ਉੱਤੇ।
ਹੁਣ ਆਪਾਂ ਚੱਲੀਏ ਅਮਰਤ, ਫੁਹਾਰੇ ਚਾਲੂ ਕਰੀਏ। ਪੈਪ ਤੇ ਤੁਰੋ ਵੀ ਅੱਗੇ ਸੁੰਡੇ ਪੈਪ ਇਕੱਠੇ ਕਰਦੇ ਰਹੀਦਾ।
ਬਹੁਤ ਤਾਂ ਵਧੀਆ ਚੀਜ਼ ਆ।
ਉਹ ਜਿਹੜਾ ਪਲਾਸਟਿਕ ਦਾ ਪੈਪ ਉਹ ਖਰਾਬ ਹੋ ਜਾਂਦਾ ਵਾ।
ਹਾਂਜੀ ਹਾਂਜੀ, ਉਹਦਾ ਪੈਂਚਰ ਹੋ ਜਾਂਦਾ ਵਾ।
ਇਹ ਰਮਾਨ ਨਾਲ ਨਜ਼ਾਰਾ। ਪਲਾਸਟਿਕ ਦੇ ਪੈਪ ਦੀ ਮਨਿਆਦ ਹੀ ਸਿਰਫ ਦੋ ਸਾਲ ਦੀ।
ਹਾਂਜੀ ਹਾਂਜੀ, ਬਸ
ਇੱਕ ਦੋ ਸਾਲ ਉਹ ਵੀ ਜੇ ਛਾਵੇਂ ਛੂਵੇਂ ਹੋਵੇ ਕਿਤੇ ਤੇ।
ਹੂੰ, ਛਾਵੇਂ ਵੀ ਨਹੀਂ ਯਾਰ ਵੱਜਦਾ ਉਹ,
ਫੜ ਜਲਦੀ ਜਾਂਦੇ ਬਈ।
ਹੂੰ, ਧੁੱਪ ਚ ਧੁੱਪ ਮਾਰ ਦਿੰਦੀ ਇਹਨੂੰ।
ਗਲ ਜੇ ਜਾਂਦੇ। ਅੱਜ ਆਪਾਂ ਪਾਰ ਕਣਕ ਨੂੰ ਗੇੜਾ ਮਾਰਨਾ ਹੈ, ਜਿੱਥੇ ਫੁਹਾਰਿਆਂ ਨਾਲ ਆਪਾਂ ਕਣਕ ਭਰਨ ਡਏ ਆ। ਇੱਕ ਦੋ ਮੋਟਰਾਂ ਦੇ ਫੁਹਾਰੇ ਹੋਰ ਮੰਗਾਏ, ਕੋਈ ਕੰਮ ਥੋੜਾ ਘੱਟ ਨਿਬੜਦਾ ਹੈ। ਕਣਕ ਨੂੰ ਦੋਹਰੀ ਖਾਦ ਵੀ ਸ਼ੁਰੂ ਹੋ ਗਈ ਆ ਤੇ ਐਤਕੀ ਥੋੜੀ ਜੀ ਵੱਧ ਜਿਹੜੀ ਆਪਣੀ ਸੁੰਡੀ ਦੀ ਸ਼ਿਕਾਇਤ ਆਈ ਆ ਕਣਕ ਨੂੰ। ਨਹੀਂ ਤਾਂ ਯਾਰ ਕਦੀ ਵੀ ਇਹੋ ਜਿਹਾ ਸਿਸਟਮ ਨਹੀਂ। ਤੇ ਸੁੰਡੀ ਵੀ ਇਹੋ ਜਿਹੀ ਆ ਵੀ ਸਪਰੇਅ ਵੀ ਕੀਤੀ ਆ ਕੋਰਾਜਨ ਦੀ, ਸੁੰਡੀ ਕਿਤੇ ਕਿਤੇ ਹਜੇ ਵੀ ਤੁਰੀ ਫਿਰਦੀ। ਕਿੰਨੀ ਠੰਡ ਵਾ। ਇਹਦਾ ਅਸਲੀ ਹੱਲ ਜਿਹੜਾ ਨਾ, ਭਾਵੇਂ ਸਰਕਾਰਾਂ ਨੇ ਹੁਣ ਜ਼ੋਰ ਤੇ ਦੇਤਾ ਆਪਣੇ ਤੇ ਵੀ ਅੱਗ ਲਾਓ, ਅੱਗ ਲਾਓ, ਪਰ ਜਦੋਂ ਆਪਾਂ ਅੱਗ ਲਾ ਕੇ ਕਣਕ ਬੀਜਦੇ ਸੀ ਉਦੋਂ ਇੱਕ ਤੇ ਜਿਹੜੀ ਆਪਣੀ ਉਪਜਾਊ ਸ਼ਕਤੀ ਕਣਕ ਦੀ ਉਹ ਵੱਧਦੀ, ਕਿਉਂਕਿ ਜਦੋਂ ਬੂਟਾ ਤਿਆਰ ਹੁੰਦਾ ਵਾ ਕੋਈ ਵੀ ਪੰਜਾਂ ਤੱਤਾਂ ਨਾਲ ਬੂਟਾ ਤਿਆਰ ਹੁੰਦਾ। ਹੁਣ ਜਿੱਦਾਂ ਆਪਾਂ ਪਰਾਲੀ ਕਈ ਵੀਰ ਚੁਕਾਈ ਜਾਂਦੇ ਆ, ਉਹ ਕਿਸੇ ਟਾਈਮ ਨੂੰ ਜਿਹੜੀਆਂ ਜ਼ਮੀਨਾਂ ਦੇ ਜਿਹੜਾ ਉਪਜਾਊ ਸ਼ਕਤੀ ਵਾਲਾ ਲੈਵਲ ਆ ਨਾ, ਉਹ ਘੱਟ ਜਾਣਾ ਵਾ। ਇਸ ਕਰਕੇ ਸਰਕਾਰਾਂ ਨੂੰ ਕੁਛ ਨਾ ਕੁਛ ਸੋਚਣਾ ਚਾਹੀਦਾ। ਅੱਗ ਲਾਇਆ ਕੋਈ ਪ੍ਰਦੂਸ਼ਣ ਮੈਨੂੰ ਤਾਂ ਨਹੀਂ ਲੱਗਦਾ ਯਾਰ ਹੁੰਦਾ। ਹੁਣ ਤੋਂ ਹੀ ਸੁੰਡੀ ਦਾ ਕੋਈ ਹੱਲ ਨਹੀਂ ਨਿਕਲਣ ਡਿਆ। ਜੇ ਅੱਗ ਲਾ ਕੇ ਬੀਜੀ ਹੁੰਦੀ ਤੇ ਕਣਕਾਂ ਸੋਹਣੀਆਂ ਹੁੰਦੀਆਂ ਸੀ। ਇਹ ਇੱਕ ਹਿਸਾਬ ਨਾਲ ਨਾ ਪੰਜਾਬ ਦੇ ਕਿਸਾਨਾਂ ਨੂੰ ਖਤਮ ਕਰਨ ਵਾਲੀ ਨੀਤੀ ਆ। ਹੁਣ ਜ਼ਿਮੀਂਦਾਰ ਤੇ ਫਸਲ ਤੇ ਰਿਲੇਟਡ ਆ, ਜੇ ਫਸਲ ਹੋਊਗੀ ਤੇ ਅਗਾੜੀ ਜੋ ਬਾਜ਼ਾਰ ਆ, ਜੋ ਸਿਸਟਮ ਸਾਰਾ ਉਹ ਆਪਣਾ ਚੱਲਣਾ ਵਾ। ਹੁਣ ਜੇ ਜ਼ਿਮੀਂਦਾਰ ਹੀ ਖਤਮ ਹੋ ਗਿਆ ਤੇ ਫਿਰ ਕਿੰਨੇ ਬੰਦੇ ਰੋਜ਼ਗਾਰ ਲੈਣ ਡਏ, ਕਰਨ ਡਏ, ਕੰਮ ਕਰਨ ਡਏ, ਸਾਰੇ ਖਤਮ ਹੋ ਜਾਣੇ। ਇਸ ਕਰਕੇ ਸਭ ਤੋਂ ਵਧੀਆ ਤਰੀਕਾ ਤਾਂ ਸੀ ਵੀ ਅੱਗ ਲਾ ਕੇ ਬਿਜਾਈ ਕਰਨ ਦਾ, ਉਹਦੇ ਨਾਲ ਕਣਕ ਨੂੰ ਕੋਈ ਸੁੰਡੀ ਨਹੀਂ, ਕੋਈ ਕੁਛ ਨਹੀਂ। ਪਰ ਹੁਣ ਜਿਹੜਾ ਵਾ ਸਿਸਟਮ ਦੀ ਸਮਝ ਨਹੀਂ ਲੱਗਦੀ, ਸੁੰਡੀ ਖਤਮ ਨਹੀਂ ਹੁੰਦੀ। ਜਿੰਨੀ ਠੰਡ ਵਾ ਅਜੇ ਵੀ ਹੈਗੀ ਆ ਕਿਤੇ ਕਿਤੇ, ਪਰ ਇਹਨਾਂ ਵੀ ਥੋੜ੍ਹਾ ਜਿਹਾ ਬਚਾਅ ਆ ਅੱਗੇ ਨੂੰ। ਪਰ ਫਿਰ ਵੀ ਜਿੰਨੀ ਗਰੋਥ ਐਤਕੀ ਕਣਕਾਂ ਨੂੰ ਚਾਹੀਦੀ ਸੀ, ਓਨੀ ਹੋਣ ਨਹੀਂ ਡਈ। ਪਤਾ ਨਹੀਂ ਹੁਣ ਡੈ ਆ ਜਿਹੜੀ ਡੀ ਏ ਪੀ ਆ ਉਹ ਵੀ ਮਾੜੀ ਆਉਣ ਡੈ ਪਈ ਆ, ਯੂਰੀਆ ਵੀ ਮਾੜੀ ਆ। ਵੀ ਸਿਸਟਮ ਦੀ ਨਾ ਅਜੇ ਹੌਲੀ ਹੌਲੀ ਸਮਝ ਲੱਗੂਗੀ। ਬਾਕੀ ਜਿੱਦਾਂ ਵੀ ਹੋਇਆ ਯਾਰ, ਗਾਂਹ ਨੂੰ ਵੇਖਾਂ, ਗਾਂਹ ਨੂੰ ਤੇ ਅੱਗ ਲਾ ਕੇ ਬੀਜਿਆ ਕਰਾਂਗੇ। ਕੋਈ ਵਧੀਆ ਹੱਲ ਲੱਭਾ ਨਹੀਂ ਇਸ ਚੀਜ਼ ਦਾ, ਜਿੱਦਾਂ ਮਰਜ਼ੀ ਆ ਨਾ, ਜਾਂ ਫਿਰ ਮਲਚਰ ਮਾਰ ਕੇ, ਪਲੋ ਮਾਰ ਕੇ, ਪਲਟ ਕੇ, ਜਾਂ ਫਿਰ ਸਰਕਾਰਾਂ ਨੂੰ ਚਾਹੀਦਾ ਆਪਾਂ ਨੂੰ ਕਿਸਾਨਾਂ ਨੂੰ ਡੀਜ਼ਲ 'ਤੇ ਸਬਸਿਡੀ ਦੇ ਦੇ ਅਤੇ ਫਿਰ ਇਹ ਡੀਜ਼ਲ ਮਚਾ ਲਾਂਗੇ, ਫਿਰ ਅਸੀਂ ਪਲਟ ਕੇ ਪੈਲੀ ਪਲੋਆਂ ਨਾਲ ਵਾਹ ਕੇ ਰੀਝ ਨਾਲ ਬਣਾ ਲਾਂਗੇ। ਕੁਛ ਨਾ ਕੁਛ ਤਾਂ ਰਿਆਇਤ ਹੋਵੇ ਕਿਸਾਨਾਂ ਨੂੰ। ਇਸ ਕਰਕੇ ਯਾਰ ਬੜੇ ਕੱਢਣ ਡਏ, ਪਰ ਅਜੇ ਸਿਸਟਮ ਦੀ ਸਮਝ ਨਹੀਂ ਲੱਗੀ। ਹੁਣ ਵੀਰ ਆਪਣੇ ਫੁਹਾਰੇ ਫਿੱਟ ਕਰਨ ਡਏ ਆ। ਕਣਕ ਕਾਲੀ ਸ਼ਾਹ ਵਾ ਤੇ ਉਸ ਤਰ੍ਹਾਂ ਧੁੱਪੇ ਖੱਟੀ ਜਿਹੀ ਲੱਗਣ ਡਈ। ਕਿੱਡੇ ਵਧੀਆ ਲੱਗਦੇ ਚੱਲਦੇ, ਬਹੁਤ ਸੋਹਣੀ ਕਣਕ ਭਰਦੇ ਆ। ਟਾਈਮ ਤੇ ਲੱਗਦਾ ਜ਼ਿਆਦਾ, ਪਰ ਕਣਕ ਵਧੀਆ ਭਰਦੇ, ਬਹਿੰਦੀ ਬੁਹਿੰਦੀ ਨਹੀਂ ਮਾਸਾ, ਮਗਰੇ ਵੱਤਰ ਆਉਂਦੀ ਜਾਂਦੀ। ਦੇਖੋ ਆਪਣੀ ਆਹ ਕਣਕ ਨੂੰ ਪਾਣੀ ਲੱਗਾ, ਪੂਰੀ ਵੱਤਰ ਆਈ ਪਈ, ਮਹਾਰਾਜ ਦੀ ਕਿਰਪਾ ਵਾ। ਇਹ ਆਪਣੀ ਮੋਟਰ ਜਿਹੜੀ ਮੈਂ ਤੁਹਾਨੂੰ ਦਿਖਾਉਣਾ ਨਾ, ਝੋਨਿਆਂ ਵਿੱਚ ਛਾਂ ਕਿੱਡੀ ਵਧੀਆ। ਇੱਧਰ ਸਾਰੀ ਕਣਕ ਆਪਾਂ ਫੁਹਾਰਿਆਂ ਤੋਂ ਬਿਨਾਂ ਭਰੀ ਆ, ਵਧੀਆ ਵੱਤਰ ਆ ਗਈ ਅੱਜ ਵਧੀਆ, ਕਿਉਂਕਿ ਬਈ ਬੜੇ ਦਿਨ ਹੋ ਗਏ ਆਇਆ ਨਹੀਂ ਜਾਂਦਾ। ਆਪਣਾ ਵਧੀਆ ਐ ਸਰ ਫੁੱਲ ਪਾਣੀ ਦੇ ਵਿੱਚ ਬੀਜੀ, ਐਦਾਂ ਢੇਲਿਆਂ ਚ ਨਹੀਂ ਲੱਗਦੀ, ਪਰ ਵੇਖੋ ਕਿੱਡੀ ਸੋਹਣੀ ਨਿਕਲੀ। ਉਦਣ ਵੀਰ ਕਈ ਮੈਸੇਜ ਕਰਦੇ ਸੀ ਯਾਰ ਇਹ ਹੋ ਜੂਗੀ। ਆ ਵੇਖੋ ਕਿੱਡੀ ਸੋਹਣੀ ਆ।
ਇਦਾਂ ਹੀ ਵੀਰ ਜੀ, ਇੱਕ ਵਾਰ ਜਿੰਨਾ ਚਿਰ ਇਹ ਮੰਡ ਦੀ ਪੈਲੀ ਨੂੰ ਆਪਾਂ ਟਰੈਕਟਰ ਵਾੜ ਕੇ ਫੋਲਿਆ ਨਾ ਨਾ ਓਨਾ ਚਿਰ ਜਿੰਨਾ ਮਰਜ਼ੀ ਜ਼ੋਰ ਲਾ ਲਈਏ ਸੁੱਕਣੀ ਨਹੀਂ ਆ। ਇੱਕ ਵਾਰ ਫੁੱਲ ਗਈ ਫਿਰ ਸਮਝ ਲਓ ਕਣਕ ਵਾਸਤੇ ਹੋ ਗਈ ਤਿਆਰ। ਇਹ ਆ ਮੰਡ ਦੇ ਡੇਰੇ ਤੇ ਫੇਰ ਹੀ ਨਿੰਮ ਨਿੰਮ ਪੀ ਪੀਣ ਡੇ ਸਾਰੇ ਬੰਦੇ ਰਲ ਕੇ। ਖਿੱਚ ਅਮਰਤ ਹੁਣ।
ਪੀਨੇ ਆ ਰੋਜ਼।
ਉਹ ਨਹੀਂ, ਉਹ ਕਿੱਕਰ ਨਹੀਂ।
ਮਿੱਠੂ ਨੇ ਲਾ ਲਿਆ ਗਲਾ ਬੰਨੇ, ਅਮਰਤ ਨੇ ਅਮਰਤ ਅਮਰਤ ਦੋ ਕੁ ਮਿੰਟ ਲੱਗਦੀ ਆ। ਅਮਰਤ ਨੇ ਹੋਰ ਗਲਾਸ ਭਰ ਲਿਆ ਈ ਓਏ। ਤੇੜੇ ਨਾ ਪੀਜੀ ਹੋਣੇ ਨਾ ਕਮਲ ਪੈ ਜੇ।
ਨਹੀਂ ਨਹੀਂ, ਏਡਾ ਨਹੀਂ ਪਾਉਣਾ।
ਹਰਜਿੰਦਰ ਜਿਹੜੀ ਖਾਦ ਦੀ ਦੋਹਰੀ ਕਿਸ਼ਤ ਆਪਣੀ ਸ਼ੁਰੂ ਕਰਤੀ ਆ ਕਣਕ ਨੂੰ। ਆਪਾਂ ਕੁਛ ਨਹੀਂ ਵੇਖਣਾ ਹੁੰਦਾ, ਆਪਾਂ ਅੱਠੀਂ ਦਿਨੀ ਜਿਹੜੀ ਆ ਨਾ ਖਾਦ ਜਿਹੜੀ ਆ ਦੁਬਾਰਾ ਜਿਹੜੀ ਕਣਕ ਨੂੰ ਪਾ ਦੇਣੀ ਹੁੰਦੀ ਆ ਅੱਠਾਂ ਦਿਨਾਂ ਬਾਅਦ, ਭਾਵੇਂ ਬੋਰੀ ਬੋਰੀ ਪਾਈਏ, ਅੱਠਾਂ ਦਿਨਾਂ ਬਾਅਦ ਜਿਹੜੀ ਆ ਖਾਦ ਦੀ ਕਿਸ਼ਤ ਸ਼ੁਰੂ ਕਰ ਦਈਏ ਤੇ ਫਿਰ ਜਿਹੜੀਆਂ ਵਾ ਨਾ ਆਪਣੀਆਂ ਫਾਟਾਂ ਫੂਟਾਂ ਨਹੀਂ ਦਿਖਦੀਆਂ। ਕਿੰਨਾ ਸੁੱਖ ਵੱਜ ਗਿਆ, ਕਿੰਨੇ ਬੰਦਿਆਂ ਦਾ ਕੰਮ ਜਿਹੜਾ ਇਕੱਲੀ ਮਸ਼ੀਨ ਕਰੀ ਜਾਂਦੀ ਤੇ ਅਸੀਂ ਹੋਰ ਕੰਮ ਕਰੀ ਜਾਂਦੇ। ਕਿ ਜਾਂ ਖਾਦ ਪਾਉਣ ਨੂੰ ਅੱਜ ਸੋਲਾਂ ਸਤਾਰਾਂ ਬੰਦੇ ਦਿਹਾੜੀਏ ਕਰਨੇ ਪੈਣੇ, ਖਾਦ ਲਿਆਉਣੀ, ਲੰਘਾਉਣੀ, ਖਪਣਾ ਪੈਣਾ ਏ। ਹੁਣ ਅਸੀਂ ਹਿਸਾਬ ਲਾ ਲਓ ਦੋ ਜਣੇ ਖਾਦ ਪਾਈ ਜਾਂਦੇ ਤੇ ਬਾਕੀ ਬੰਦੇ ਆ ਵੇਖੋ ਫੁਹਾਰੇ ਚੱਲਣ ਡਏ, ਕਣਕ ਭਰਨ ਡਏ ਆ ਜਿਹੜੀ ਰਹਿ ਗਈ, ਤੇ ਕੁਛ ਅਸੀਂ ਪਾਈਪ ਲਾਈਨਾਂ ਹੋਰ ਤਿਆਰ ਕਰਨ ਡਏ। ਇੱਦਾਂ ਕਰਕੇ ਵੀ ਵਧੀਆ ਵਾ ਸਿਸਟਮ। ਜਿੰਨਾ ਆਪਾਂ ਮਸ਼ੀਨਰੀ ਨੂੰ ਖ ਆਪਦੇ ਕੰਮ ਦੇ ਵਿੱਚ ਵਧਾ ਲਾਂਗੇ, ਓਨਾ ਹੀ ਆਪਾਂ ਨੂੰ ਇਹ ਆ ਵੀ ਆਪਣੇ ਕੰਮ ਦੀ ਅਤੇ ਚਾਲ ਦੀ ਕੰਮ ਦੇ ਕੰਮ ਦੀ ਚਾਲ ਦੀ ਸਪੀਡ ਜਿਹੜੀ ਆ ਵੱਧ ਜੂਗੀ। ਇਹਦੇ ਨਾਲ ਕੀ ਆਪਾਂ ਹੋਰ ਕੰਮ ਕਰ ਸਕਦੇ ਹਾਂ ਜਾਂ ਕੁਛ ਆਪਾਂ ਜਾਣਾ ਆਉਣਾ ਜਾਂ ਕੁਛ ਵੀ ਆ, ਆਪਾਂ ਜਿਹੜਾ ਕੰਮ ਸੌਖਾ ਹੋ ਜਾਂਦਾ। ਆਹ ਆਪਣੇ ਪਾਰ ਕਬੂਤਰ ਬੱਚੇ ਦਿੱਤੇ ਕਬੂਤਰੀਆਂ ਨੇ। ਹੁਣ ਅੱਜ ਸ਼ਾਮਾਂ ਦੀ ਰੂਟੀਨ ਸਾਰੀ ਆਪਣੀ ਹੋ ਗਈ ਖਤਮ। ਪਾਰ ਦੀ ਕਣਕ ਵਧੀਆ, ਕਿਰਪਾ ਮਾਲਕ ਦੀ, ਖਾਦ ਮੰਗਦੀ ਹੁਣ ਪੈ ਗਈ ਆ। ਜਿੱਦਾਂ ਜਿੱਦਾਂ ਹੋਇਆ ਤੁਹਾਨੂੰ ਦਿਖਾਤਾ ਸਾਰਾ ਕੁਛ।
ਆਹ ਟਰੈਕਟਰ ਕਦੋਂ ਜਾਣਾ ਮੈਟ?
ਉਹ ਖਾੜ ਲਿਆਵਾਂਗੇ ਸਵੇਰੇ। ਉਹ ਟਰੈਕਟਰ ਕਿੰਨੀ ਹੁੰਦਾ।
ਬਸ ਬਸ ਕਰ।